ਹਰ ਜੀਉ ਹਰ ਜੀਉ ਨਿਮਾਣਿਆ ਤੂੰ ਮਾਣ। ਹਰ ਜੀਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਹਜ਼ਾਰ ਪੱਚੀ ਨਵਾਂ ਸਾਲ ਦਾ ਪਹਿਲਾ ਦਿਨ ਤੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ, ਜਿੱਥੇ ਸੰਗਤਾਂ ਵੱਧ ਚੜ੍ਹ ਕੇ ਅੱਜ ਨਵੇਂ ਸਾਲ ਵਾਲੇ ਦਿਨ ਇੱਥੇ ਹਾਜ਼ਰੀ ਭਰ ਰਹੀਆਂ ਨੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅੱਗੇ ਸਿਰ ਝੁਕਾ ਰਹੀਆਂ ਨੇ। ਤੇ ਦੇਖ ਸਕਦੇ ਹੋ ਕਿ ਸੰਗਤਾਂ ਦੀ ਇੱਥੇ ਦੂਰੋਂ ਦੂਰੋਂ ਆਮਦ ਹੋਣੀ ਸ਼ੁਰੂ ਹੋ ਗਈ ਤੇ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਨੇ ਇੱਥੇ ਆ ਕੇ ਗੁਰੂ ਘਰ ਨਤਮਸਤਕ ਹੋ ਰਹੀਆਂ ਨੇ। ਸਾਲ ਦਾ ਪਹਿਲਾ ਦਿਨ ਹੈ ਅਤੇ ਗੁਰੂ ਘਰ ਦਰਸ਼ਨ ਕਰਕੇ ਨਤਮਸਤਕ ਹੋ ਕੇ ਪਹਿਲਾ ਦਿਨ ਜਿਹੜਾ ਹੈ ਉਹ ਇੱਥੇ ਗੁਰੂ ਘਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਦਰਸ਼ਨਾਂ ਦੇ ਲਈ ਆ ਰਹੀਆਂ ਨੇ ਸੰਗਤਾਂ। ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਇਸ ਦਰ ਤੇ ਸੀਸ ਝੁਕਾ ਰਹੀਆਂ ਨੇ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੀਆਂ ਨੇ। ਹਰ ਪਾਸੇ ਸੰਗਤਾਂ ਦੀ ਆਮਦ ਦੇਖਣ ਨੂੰ ਮਿਲ ਰਹੀ ਹੈ। ਗੁਰਦੁਆਰਾ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ ਤੋਂ ਦਰਸ਼ਨ ਕਰਵਾ ਰਹੇ ਹਾਂ, ਜਿੱਥੇ ਦੂਰੋਂ ਦੂਰੋਂ ਸੰਗਤਾਂ ਹਾਜ਼ਰੀ ਭਰਨ ਇੱਥੇ ਪਹੁੰਚ ਰਹੀਆਂ ਨੇ। ਤੇ ਦੇਖ ਸਕਦੇ ਹੋ ਉਸ ਦੇ ਨਾਲ ਨਾਲ ਹੀ ਇੰਨੀ ਠੰਡ ਹੈ, ਪਰ ਠੰਡ ਵੀ ਸੰਗਤਾਂ ਦੀ ਜਿਹੜੀ ਸ਼- ਆਸਥਾ ਹੈ, ਉਹਨਾਂ ਦੀ ਸ਼ਰਧਾ ਹੈ, ਉਹਦੇ ਸਾਹਮਣੇ ਫਿੱਕੀ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਤੇ ਸੰਗਤਾਂ ਇੱਥੇ ਵੱਧ ਚੜ੍ਹ ਕੇ ਹਾਜ਼ਰੀਆਂ ਭਰ ਰਹੀਆਂ ਨੇ ਤੇ ਇਸ ਦੇ ਨਾਲ ਨਾਲ ਹੀ ਸੰਗਤਾਂ ਸੇਵਾ ਕਰ ਰਹੀਆਂ ਨੇ, ਪਾਠ ਕਰ ਰਹੀਆਂ ਨੇ, ਗੁਰੂ ਘਰ ਹਾਜ਼ਰੀ ਭਰ ਰਹੀਆਂ ਨੇ। ਸੰਗਤਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਹੋ ਮੈਮ ਤੁਸੀਂ?
ਇੱਥੇ ਲੋਕਲ ਆਏ ਜੀ।
ਤੇ ਅੱਜ ਨਵਾਂ ਸਾਲ ਹੈ, ਪਹਿਲੇ ਦਿਨ ਦਰਸ਼ਨ ਕਰਨ ਆਏ ਹੋ, ਕਿਵੇਂ ਦਾ ਲੱਗ ਰਿਹਾ ਹੈ?
ਬਹੁਤ ਵਧੀਆ ਜੀ ਲੱਗਦਾ ਹੈ।
ਕੀ ਕਹਿਣਾ ਚਾਹੋਗੇ ਸੰਗਤਾਂ ਨੂੰ, ਦੋ ਹਜ਼ਾਰ ਪੱਚੀ ਕਿਵੇਂ ਦਾ ਰਹੇ?
ਬਹੁਤ ਵਧੀਆ ਰਵੇ, ਸਭ ਸੁੱਖ ਸ਼ਾਂਤੀ ਰਵੇ।
ਸੋ ਦੇਖ ਸਕਦੇ ਹੋ ਕਿ ਸਰਬੱਤ ਦੇ ਭਲੇ ਦੀ ਅਰਦਾਸ, ਚੜ੍ਹਦੀ ਕਲਾ ਦੀ ਅਰਦਾਸ ਇੱਥੇ ਕਰਨ ਹਰ ਕੋਈ ਆ ਰਿਹਾ ਹੈ। ਦੂਰੋਂ ਦੂਰੋਂ ਸੰਗਤਾਂ ਇੱਥੇ ਹਾਜ਼ਰੀ ਭਰ ਰਹੀਆਂ ਨੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਇੱਥੇ ਪਹੁੰਚੀਆਂ ਨੇ ਨਤਮਸਤਕ ਹੋਣ। ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਮ, ਕਿੱਥੋਂ ਆਏ ਹੋ?
ਇੱਥੋਂ ਅੰਮ੍ਰਿਤਸਰ ਤੋਂ ਹੀ।
ਤੇ ਅੱਜ ਨਵਾਂ ਸਾਲ ਹੈ, ਪਹਿਲੇ ਦਿਨ ਗੁਰੂ ਘਰ ਨਤਮਸਤਕ ਹੋਏ, ਕਿਵੇਂ ਦਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ, ਬਹੁਤ।
ਕੀ ਕਹਿਣਾ ਚਾਹੋਗੇ, ਦੋ ਹਜ਼ਾਰ ਪੱਚੀ ਸਾਰਿਆਂ ਦੇ ਲਈ ਕਿਸ ਤਰ੍ਹਾਂ ਦਾ ਰਹੇ?
ਖੁਸ਼ੀਆਂ ਭਰਿਆ ਹੋਵੇ ਸਾਰਿਆਂ ਲਈ, ਬਹੁਤ ਵਧੀਆ ਹੋਵੇ।
ਸੋ ਹਰ ਕੋਈ ਹਰ ਕਿਸੇ ਦੀ ਸੁੱਖਾਂ ਦੀ ਅਰਦਾਸ, ਖੁਸ਼ੀਆਂ ਲੈ ਕੇ ਆਵੇ। ਦੋ ਹਜ਼ਾਰ ਪੱਚੀ ਜਿਹੜਾ ਹੈ ਸਾਰਿਆਂ ਲਈ ਚੜ੍ਹਦੀ ਕਲਾ ਰੱਖੇ, ਇਸ ਲਈ ਸਾਰੇ ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹਾਜ਼ਰੀਆਂ ਭਰ ਰਹੇ ਨੇ ਤੇ ਇੱਥੇ ਗੁਰੂ ਘਰ ਨਤਮਸਤਕ ਹੋਣ ਪਹੁੰਚ ਰਹੇ ਨੇ। ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਕਿੱਥੋਂ ਆਏ ਹੋ ਮੈਮ?
ਮੈਂ ਅੰਮ੍ਰਿਤਸਰ 'ਚ ਹੀ ਰਹਿੰਦੀ ਹਾਂ।
ਤੇ ਅੱਜ ਨਵਾਂ ਸਾਲ ਹੈ, ਪਹਿਲੇ ਦਿਨ ਗੁਰੂ ਘਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਨਤਮਸਤਕ ਹੋਏ ਹੋ, ਕੀ ਕਹਿਣਾ ਚਾਹੋਗੇ, ਦੋ ਹਜ਼ਾਰ ਪੱਚੀ ਚੜ੍ਹਿਆ ਹੈ ਨਵਾਂ ਸਾਲ, ਕਿਵੇਂ ਦਾ ਰਹੇ ਸਾਰਿਆਂ ਲਈ?
ਮੈਂ ਕਹਿੰਦੀ ਹਾਂ ਸਾਰਿਆਂ ਨੂੰ ਖੁਸ਼ੀਆਂ ਭਰਿਆ, ਭਾਗਾਂ ਭਰਿਆ ਸਾਲ ਮਿਲਨੇ ਤੇ ਗੁਰੂ ਘਰ ਦੇ ਵਿੱਚ ਸਾਰੀਆਂ ਖੁਸ਼ੀਆਂ ਮਿਲ ਜਾਂਦੀਆਂ ਨੇ। ਉਹਨਾਂ ਦੇ ਤੋਂ ਇਲਾਵਾ ਕੁਛ ਨਹੀਂ ਗਾ ਜੇ, ਪਰਮਾਤਮਾ ਸਭ ਕੁਝ ਦਿੰਦਾ ਜੇ। ਉਹ ਮੇਰਾ ਸਰੀਰ ਚੱਲਦਾ ਫਿਰਦਾ ਨਹੀਂ, ਪਰ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਮੈਂ ਜਦੋਂ ਗੁਰੂ ਘਰ ਆਉਂਦੀ ਹਾਂ। ਮੈਨੂੰ ਬਹੁਤ ਕੁਝ ਦਿੱਤਾ ਪਰਮਾਤਮਾ ਨੇ।
ਬਾਬਾ ਜੀ ਇੱਥੇ ਨਤਮਸਤਕ ਜੋ ਵੀ ਹੁੰਦਾ ਹੈ, ਕਸ਼ਟ ਵੀ ਉਹਨਾਂ ਦੇ ਕੱਟੇ ਜਾਂਦੇ।
ਹਾਂਜੀ, ਉਹ ਬਹੁਤ ਮੈਂ ਕਹਿੰਦੀ ਹਾਂ ਇਹਨਾਂ ਦੀ ਸ਼ਰਧਾ ਹੋ ਗਈ ਹੈ ਬਾਬਾ ਦੀਪ ਸਿੰਘ ਜੀ ਦੀ, ਇੰਨੀ ਸ਼ਰਧਾ ਹੈ ਕਿ ਦੁਨੀਆ ਦੂਰੋਂ ਦੂਰੋਂ ਹੀ ਆਉਂਦੀ ਹੈਗੀ ਹੈ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਦੀ ਇੱਥੇ ਸ਼ਰਧਾ ਭਾਵਨਾ ਵੀ ਜਿਹੜੀ ਉਹ ਖੂਬ ਦੇਖਣ ਨੂੰ ਮਿਲਦੀ ਹੈ। ਦੂਰੋਂ ਦੂਰੋਂ ਸੰਗਤਾਂ ਆਪਣੇ ਦੁੱਖ ਕਸ਼ਟ ਲੈ ਕੇ ਇੱਥੇ ਆਉਂਦੀਆਂ ਨੇ ਤੇ ਇੱਥੋਂ ਜਦੋਂ ਨਤਮਸਤਕ ਹੋ ਕੇ ਜਾਂਦੀਆਂ ਨੇ, ਸੇਵਾ ਕਰਕੇ ਜਾਂਦੀਆਂ ਨੇ ਤੇ ਉਹਨਾਂ ਦੇ ਜਿਹੜੇ ਕਸ਼ਟ ਨੇ ਉਹ ਕੱਟੇ ਜਾਂਦੇ ਨੇ, ਦੁੱਖ ਦਰਦ ਨੇ ਜਿਹੜੇ ਦੂਰ ਹੋ ਜਾਂਦੇ ਨੇ। ਹੋਰ ਵੀ ਸੰਗਤ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕਿੱਥੋਂ ਆਏ ਹੋ?
ਇੱਥੋਂ ਅੰਮ੍ਰਿਤਸਰ ਲੋਕਲ ਹੀ ਜੀ ਆਪਾਂ।
ਕਿਵੇਂ ਦਾ ਲੱਗ ਰਿਹਾ ਅੱਜ ਨਵਾਂ ਸਾਲ, ਪਹਿਲਾ ਦਿਨ ਗੁਰੂ ਘਰ ਨਤਮਸਤਕ ਹੋਏ ਹੋ?
ਬਹੁਤ ਵਧੀਆ ਲੱਗ ਰਿਹਾ ਜੀ। ਇਹ ਨਵਾਂ ਸਾਲ ਕੀ ਹਰ ਦਿਨ ਜਿਸ ਦਿਨ ਵੀ ਆਈਏ ਉਸ ਦਿਨ ਹੀ ਬਹੁਤ ਵਧੀਆ ਲੱਗਦਾ। ਤਕਰੀਬਨ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨਾ ਵੀ ਹੋ ਸਕੇ ਆਪਾਂ ਟਾਈਮ ਕੱਢ ਕੇ ਗੁਰੂ ਘਰ ਦੇ ਦਰਸ਼ਨ ਕਰੀਏ। ਬਾਬਾ ਦੀਪ ਸਿੰਘ ਜੋ ਚਾਹੀਏ ਉਹੀ ਮੰਗ ਮਿਲਦਾ ਸਾਨੂੰ। ਕਦੀ ਅੱਜ ਤੱਕ ਕਿਸੇ ਚੀਜ਼ ਦੀ ਥੋੜ ਨਹੀਂ ਆਈ ਸਾਨੂੰ। ਤੇ ਆਪਾਂ ਵੀ ਇਹੋ ਹੀ ਕਹਿੰਦੇ ਹਾਂ ਨਵੇਂ ਸਾਲ ਤੇ ਕਿ ਜਿੰਨੇ ਦਿਨ ਹੋ ਸਕੇ ਵੱਧ ਤੋਂ ਵੱਧ ਬਾਬਾ ਜੀ ਦੇ ਆ ਕੇ ਦਰਸ਼ਨ ਕਰੋ। ਤੁਸੀਂ ਜਿਹੜੀ ਵੀ ਜਗ੍ਹਾ ਹੋਵੋ, ਗੁਰੂ ਘਰ ਨਤਮਸਤਕ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੇਖ ਸਕਦੇ ਹੋ ਬਹੁਤ ਹੀ ਵਧੀਆ ਪ੍ਰੇਰਣਾ ਜੋ ਸੰਗਤਾਂ ਨੂੰ ਦਿੱਤੀ ਜਾ ਰਹੀ ਹੈ ਕਿ ਕੋਈ ਵੀ ਦਿਨ ਦੀ ਸ਼ੁਰੂਆਤ, ਕਿਸੇ ਵੀ ਚੀਜ਼ ਨਵੀਂ ਦੀ ਸ਼ੁਰੂਆਤ ਹੈ, ਗੁਰੂ ਘਰ ਆ ਕੇ ਕਰੋ, ਤਾਂ ਜੋ ਇੱਥੇ ਜਿਹੜਾ ਹੈ ਹਰ ਚੀਜ਼ ਜਿਹੜੀ ਹੈ ਗੁਰੂ ਦੇ ਦਰ ਤੇ ਨਤਮਸਤਕ ਹੋ ਕੇ ਉਹ ਭਾਗਾਂ ਵਾਲੇ ਹੁੰਦੇ ਨੇ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਨਤਮਸਤਕ ਹੁੰਦੇ ਨੇ ਤੇ ਉਹਨਾਂ ਦੀਆਂ ਜਿਹੜੀਆਂ ਸਾਰੀਆਂ ਮਨ ਮੁਰਾਦਾਂ ਵੀ ਇੱਥੇ ਆ ਕੇ ਹੀ ਪੂਰੀਆਂ ਹੋ ਜਾਂਦੀਆਂ ਨੇ। ਹੋਰ ਵੀ ਸੰਗਤਾਂ ਨੇ, ਦੇਖ ਸਕਦੇ ਹੋ ਕਿ ਹਰ ਪਾਸੇ ਸੰਗਤਾਂ ਦਾ ਹਜੂਮ ਇੱਥੇ ਦੇਖਣ ਨੂੰ ਮਿਲ ਰਿਹਾ ਤੇ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਜਿਹੜੀਆਂ ਨੇ ਅੱਜ ਖਾਸ ਨਵੇਂ ਸਾਲ ਵਾਲੇ ਦਿਨ ਇੱਥੇ ਹਾਜ਼ਰੀ ਭਰਨ ਪਹੁੰਚ ਰਹੀਆਂ ਨੇ ਤੇ ਦੇਰ ਰਾਤ ਤੋਂ ਹੀ ਇੱਥੇ ਜਿਹੜਾ ਸੰਗਤਾਂ ਦਾ ਹਜੂਮ ਮੌਜੂਦ ਹੈ, ਸੰਗਤਾਂ ਆ ਜਾ ਰਹੀਆਂ ਨੇ। ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਮੈਮ ਤੁਸੀਂ?
ਮੈਮ, ਮੈਂ ਜੰਮੂ ਤੋਂ।
ਜੰਮੂ ਤੋਂ ਸਪੈਸ਼ਲ ਨਵੇਂ ਸਾਲ ਗੁਰੂ ਘਰ ਨਤਮਸਤਕ ਹੋਣ ਆਏ, ਤੇ ਕਿਵੇਂ ਦਾ ਲੱਗ ਰਿਹਾ, ਇੰਨੀ ਦੂਰੋਂ ਤੁਸੀਂ ਆਏ ਹੋ, ਬੜੇ ਅ, ਸੁਭਾਗ ਭਾਗਾਂ ਵਾਲੇ ਹੋ ਜੋ ਇੱਥੇ ਆਏ ਹੋ।
ਹਾਂਜੀ ਹਾਂਜੀ ਹਾਂਜੀ, ਬੜੀਆਂ ਭਾਗਾਂ ਵਾਲੀਆਂ ਨੇ ਉਹ ਸੰਗਤਾਂ ਜਿਹੜੀਆਂ ਬਾਬਾ ਜੀ ਦੇ ਘਰ ਤੇ ਨਵਾਂ ਸਾਲ ਚੜਾਉਂਦੀਆਂ ਨੇ। ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ, ਬਾਬਾ ਜੀ ਮਿਹਰ ਕਰਨ ਸਭ ਦੇ ਉੱਪਰ। ਹਾਂਜੀ, ਬਸ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਤੁਸੀਂ ਤੇ ਕਿਵੇਂ ਦਾ ਲੱਗ ਰਿਹਾ ਹੈ ਅੱਜ ਗੁਰੂ ਘਰ ਨਤਮਸਤਕ ਹੋਏ ਹੋ, ਇੱਥੇ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਆ ਕੇ ਹਾਜ਼ਰੀ ਭਰ ਰਹੀਆਂ?
ਜੰਮੂ। अच्छा लग रहा है सब यार।
ਕੀ ਚਾਹੁੰਦੇ ਹੋ ਦੋ ਹਜ਼ਾਰ ਪੱਚੀ ਕਿਵੇਂ ਦਾ ਰਹੇ ਸਾਰਿਆਂ ਲਈ?
ठीक रहे, अच्छा रहे सब।
ਅੱਛਾ ਰਹੇ, ਬਾਬਾ ਜੀ ਸਭ ਨੂੰ ਚੜ੍ਹਦੀ ਕਲਾ ਬਖਸ਼ਣ, ਸਾਰੇ ਸਾਡੇ ਨਾਲ ਰਸਦੇ ਵਸਦੇ ਰਹਿਣ, ਖੁਸ਼ ਰਹਿਣ, ਸਾਰੇ ਸਾਲ ਵਧੀਆ ਚੜ੍ਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਕਿੱਥੋਂ?
ਅਸੀਂ ਵਿਜੇ ਨਗਰੋਂ, ਅੰਮ੍ਰਿਤਸਰ।
ਹਰ ਹਰ ਸਾਲ ਆਉਂਦੇ ਹੋ?
ਹਾਂਜੀ, ਮੈਂ ਰੋਜ਼ ਆਉਂਦਾ ਜੀ।
ਤੇ ਕਿਵੇਂ ਦਾ ਲੱਗ ਰਿਹਾ ਅੱਜ ਨਵਾਂ ਸਾਲ ਹੈ ਤੇ ਦੂਰੋਂ ਦੂਰੋਂ ਸੰਗਤਾਂ?
ਬਹੁਤ ਵਧੀਆ, ਬਹੁਤ ਵਧੀਆ ਲੱਗਦਾ ਜੀ। ਨਵਾਂ ਸਾਲ ਹੈ, ਬਾਬਾ ਜੀ ਅੱਗੇ ਸੀਸ ਝੁਕਾਉਣ ਆਏ ਆ ਜੀ, ਬਹੁਤ ਵਧੀਆ।
ਕੀ ਕਹਿਣਾ ਚਾਹੋਗੇ, ਦੋ ਹਜ਼ਾਰ ਪੱਚੀ ਸਾਰਿਆਂ ਲਈ ਕਿਵੇਂ ਦਾ ਰਹੇ?
ਸਾਰਿਆਂ ਲਈ ਵਧੀਆ ਲੰਘੇ, ਵਧੀਆ ਕਾਰੋਬਾਰ ਚੱਲੇ, ਸਾਰਿਆਂ ਦਾ ਵਧੀਆ ਰਹੇ। ਓਕੇ ਜੀ, thank you ਜੀ।
ਸੋ ਦੇਖ ਸਕਦੇ ਹੋ ਕਿ ਹਰ ਪਾਸੇ ਹੀ ਸੰਗਤਾਂ ਇੱਥੇ ਹਾਜ਼ਰੀ ਭਰਨ ਆ ਰਹੀਆਂ ਨੇ। ਮੈਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਦੀ ਫਤਿਹ।
ਕਿੱਥੋਂ ਆਏ ਹੋ ਜੀ?
ਅਸੀਂ ਵਿਜੇ ਨਗਰੋਂ ਆਏ ਜੀ।
ਤੇ ਕੀ ਕਹਿਣਾ ਚਾਹੋਗੇ, ਅੱਜ ਨਵਾਂ ਸਾਲ ਹੈ ਤੇ ਖਾਸ ਗੁਰੂ ਘਰ ਨਤਮਸਤਕ ਹੋ ਕੇ ਸ਼ੁਰੂਆਤ ਕਰ ਰਹੇ ਹੋ?
ਨਵਾਂ ਸਾਲ ਤੇ ਆਪਾਂ ਬਾਬਾ ਜੀ ਤੋਂ ਸ਼ੁਰੂਆਤ ਕਰਦੇ ਹਾਂ ਕਿ ਸਾਡਾ ਸਾਰਾ ਸਾਲ ਵਧੀਆ ਵਧੀਆ ਲੰਘਾਉਣ, ਸਾਡੀ ਸਭ ਸ਼ੁਭਕਾਮਨਾ ਸਾਨੂੰ ਦੇਣ, ਸਾਡੀਆਂ ਲੈਣ।
ਦੋ ਹਜ਼ਾਰ ਪੱਚੀ ਸਾਰਿਆਂ ਲਈ ਕਿਵੇਂ ਦਾ ਰਹੇ?
ਬਹੁਤ ਵਧੀਆ ਰਹੇ, ਸਾਰਿਆਂ ਨਾਲ ਖੁਸ਼ੀ ਸਾਰਿਆਂ ਨੂੰ ਖੁਸ਼ੀ ਮਿਲੇ ਇਹਦੇ ਵਿੱਚ, ਜੋ ਸਭ ਮਤਲਬ ਸਭ ਲੈਣ ਆਉਂਦੇ ਬਾਬਾ ਜੀ ਕੋ, ਉਹਨਾਂ ਨੂੰ ਦਿੰਦੇ ਸਾਰੇ।
ਸੋ ਬਿਲਕੁਲ ਹਰ ਕੋਈ ਇੱਥੇ ਸਰਬੱਤ ਦੇ ਭਲੇ ਦੀ ਅਰਦਾਸ, ਚੜ੍ਹਦੀ ਕਲਾ ਦੀ ਅਰਦਾਸ ਜਿਹੜੀ ਹੀ ਕਰ ਰਿਹਾ ਹੈ। ਗੱਲਬਾਤ ਹੋਰ ਵੀ ਸੰਗਤਾਂ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਕਿੱਥੋਂ ਆਏ ਹੋ ਮੈਮ ਤੁਸੀਂ?
ਅਸੀਂ ਮਜੀਠੇ ਤੋਂ ਆਏ ਜੀਜਿਆਣੀ।
ਤੇ ਕਿਵੇਂ ਦਾ ਲੱਗ ਰਿਹਾ ਅੱਜ ਨਵਾਂ ਸਾਲ ਹੈ, ਗੁਰੂ ਘਰ ਹਾਜ਼ਰੀ ਭਰ ਰਹੇ ਹੋ ਇੱਥੇ ਰੌਣਕਾਂ ਦੇਖਣ ਨੂੰ ਮਿਲ
ਬਹੁਤ ਵਧੀਆ, ਮਹਾਰਾਜ ਦੇ ਘਰ ਆਏ ਹਾਂ, ਗੁਰੂ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਦੇ ਘਰ ਹਾਜ਼ਰੀਆਂ ਭਰਨ। ਨਵਾਂ ਸਾਲ ਸੀ ਤੇ ਮੈਂ ਨਵੇਂ ਸਾਲ ਦੀ ਮਹਾਰਾਜ ਦੇ ਘਰੋਂ ਸ਼ੁਰੂਆਤ ਹੋਵੇ, ਮਹਾਰਾਜ ਅੰਗ ਸੰਗ ਰਵੇ ਪਰਮਾਤਮਾ।
ਦੋ ਹਜ਼ਾਰ ਪੱਚੀ ਕਿਵੇਂ ਦਾ ਰਹੇ ਸਾਰਿਆਂ ਲਈ?
ਬਹੁਤ ਵਧੀਆ, ਸਭ ਲਈ ਬਹੁਤ ਵਧੀਆ ਰਵੇ, ਬਹੁਤ ਵਧੀਆ ਰਵੇ।
Thank you so much. So ਦੇਖ ਸਕਦੇ ਹੋ ਹਰ ਪਾਸੇ ਸਰਬੱਤ ਦੇ ਭਲੇ ਦੀ ਅਰਦਾਸ, ਸਰਬੱਤ ਦੇ ਚੜ੍ਹਦੀ ਕਲਾ ਦੀ ਅਰਦਾਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਮੌਜੂਦ ਹਾਂ ਤੇ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ ਸੰਗਤ ਦੇ, ਜੋ ਕਿ ਦੂਰੋਂ ਦੂਰੋਂ ਇੱਥੇ ਨਵੇਂ ਸਾਲ ਵਾਲੇ ਦਿਨ ਅੱਜ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਹੋਈ ਹੈ ਤੇ ਇੱਥੇ ਹਾਜ਼ਰੀ ਭਰਨ ਪਹੁੰਚ ਰਹੀਆਂ ਨੇ। ਹੋਰ ਵੀ ਸੰਗਤਾਂ ਮੌਜੂਦ ਨੇ, ਗੱਲਬਾਤ ਕਰਦੇ ਹਾਂ ਸੰਗਤਾਂ ਦਾ। ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਮੈਮ, ਕਿੱਥੋਂ ਆਏ ਹੋ?
ਅਸੀਂ ਜਲੰਧਰੋਂ।
ਅੱਜ ਨਵਾਂ ਸਾਲ ਹੈ ਤੇ ਖਾਸ ਗੁਰੂ ਘਰ ਨਤਮਸਤਕ ਹੋ ਕੇ ਸ਼ੁਰੂਆਤ ਕੀਤੀ ਹੈ, ਕਿਵੇਂ ਦਾ ਲੱਗ ਰਿਹਾ ਹੈ?
ਬਹੁਤ ਵਧੀਆ।
ਕੀ ਕਹਿਣਾ ਚਾਹੋਗੇ, ਦੋ ਹਜ਼ਾਰ ਪੱਚੀ ਕਿਵੇਂ ਦਾ ਰਹੇ, ਕੀ ਲੈ ਕੇ ਆਏ?
ਸਭ ਲਈ ਵਧੀਆ ਖੁਸ਼ੀਆਂ ਲੈ ਕੇ ਆਵੇ ਬਾਬਾ ਜੀ ਤੋਂ ਇਹੀ ਕੰਮ ਹੈ ਬਸ।
ਹੋਰ ਵੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵਾਂ ਸਾਲ ਹਰ ਕਿਸੇ ਦੇ ਘਰ ਖੁਸ਼ੀਆਂ ਦਾ ਲਿਆਵੇ, ਖੁਸ਼ੀਆਂ ਦੇ ਟਾਈਮ ਲਿਆਉਣ ਹਰ ਕਿਸੇ ਦੇ ਘਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਦੇਖ ਸਕਦੇ ਹੋ ਹਰ ਪਾਸੇ ਸੰਗਤਾਂ ਜਿਹੜੀਆਂ ਨੇ ਉਹ ਸਰਬੱਤ ਦੇ ਭਲੇ ਦੀ, ਹਰ ਕਿਸੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ ਅਰਦਾਸ ਕਰ ਰਹੀਆਂ ਨੇ ਤੇ ਹਰ ਪਾਸੇ ਹੀ ਸੰਗਤਾਂ ਜਿਹੜੀਆਂ ਗੁਰੂ ਘਰ ਨਤਮਸਤਕ ਹੋ ਕੇ ਇਹ ਜਿਹੜਾ ਟਾਈਮ ਹੈ, ਸਮਾਂ ਗੁਰੂ ਦੋ ਹਜ਼ਾਰ ਪੱਚੀ ਦਾ ਹਰ ਕਿਸੇ ਲਈ ਖੁਸ਼ੀਆਂ ਲੈ ਕੇ ਆਵੇ, ਇਹੀ ਅਰਦਾਸ ਕੀਤੀ ਜਾ ਰਹੀ ਹੈ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ। ਗੱਲਬਾਤ ਕਰਦੇ ਹਾਂ ਹੋਰ ਵੀ ਸੰਗਤਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ।
ਹਾਂਜੀ, ਅੱਜ ਨਵਾਂ ਸਾਲ ਹੈ ਤੇ ਦਰਸ਼ਨ ਕਰਨ ਆਏ, ਕਿਵੇਂ ਦਾ ਲੱਗ ਰਿਹਾ ਹੈ?
ਬਹੁਤ ਬਹੁਤ ਸਾਰੀ ਸੰਗਤ ਨੂੰ ਬਹੁਤ ਬਹੁਤ ਵਧੀਆ ਲੱਗਦਾ। ਬਹੁਤ ਸੋ- ਮਹਾਰਾਜ ਨੇ ਬਹੁਤ ਕਿਰਪਾ ਕੀਤੀ ਹੈ।
ਮਹਾਰਾਜ ਨੇ ਸਾਰਿਆਂ ਦੀਆਂ ਝੋਲੀਆਂ ਭਰੇ, ਮਹਾਰਾਜ ਸਾਰਿਆਂ ਲਈ ਖੁਸ਼ੀਆਂ, ਬੱਚੇ ਵੀ ਸਾਰਿਆਂ ਦੇ ਨਵੇਂ ਨਰੋਏ ਰਹਿਣ, ਤਰੱਕੀਆਂ ਬਖਸ਼ੇ ਬਾਬਾ ਦੀਪ ਸਿੰਘ ਜੀ ਹਰ ਇੱਕ ਨੂੰ, ਨਾਲ ਤੁਹਾਨੂੰ ਵੀ ਵਧਾਈਆਂ ਬਹੁਤ ਨਵੇਂ ਨਵੇਂ ਸਾਲ ਦੀਆਂ।
ਸੇਮ ਟੂ you ਜੀ। ਹਾਂਜੀ, ਕਿੱਥੋਂ ਆਏ ਹੋ ਤੇ ਕਿਵੇਂ ਦਾ ਲੱਗ ਰਿਹਾ ਅੱਜ ਨਵੇਂ ਸਾਲ ਦੇ ਦਰਸ਼ਨ ਕਰਕੇ?
ਨਵੇਂ ਸਾਲ ਦਾ ਬਹੁਤ ਸੋਹਣਾ ਪ੍ਰੋਗਰਾਮ ਜੀ। ਮੈਂ ਵੱਲੇ ਤੋਂ ਆਇਆ ਵਾਂ। ਮਤਲਬ ਆਮ ਜਿਹੜਾ ਇਹ ਪਬਲਿਕ ਦੇਖੇ, ਜਿਹੜਾ ਬਾਬਾ ਦੀਪ ਸਿੰਘ ਦੇ ਘਰ ਆਉਂਦੇ ਮਹਾਰਾਜ, ਉਹਨਾਂ ਦੇ ਮਨੋ ਮੁਰਾਦਾਂ ਹਰੇ ਨੇ ਪੂਰੀਆਂ ਹੋਣ। ਜੋ ਵੀ ਆਪਣਾ ਸਭ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ, ਨਾਲ ਤੁਹਾਨੂੰ ਵੀ ਨਵੇਂ ਸਾਲ ਦੀ ਵਧਾਈ ਹੋਵੇ ਜੀ।
Thank you ਜੀ। ਸੋ ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਦੂਰੋਂ ਦੂਰੋਂ ਆਈਆਂ ਨੇ। ਗੱਲਬਾਤ ਕਰਦੇ ਹਾਂ ਹੋਰ ਵੀ ਸੰਗਤਾਂ ਨਾਲ ਜੋ ਇੱਥੇ ਪਹੁੰਚੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਸੰਗਤਾਂ ਦਾ ਪਿਆਰ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਕਿੱਥੋਂ ਆਏ ਹੋ ਮੈਮ?
ਬਟਾਲੇ ਤੋਂ।
ਬਟਾਲੇ ਤੋਂ ਸਪੈਸ਼ਲ ਅੱਜ ਨਵਾਂ ਸਾਲ ਮਨਾਉਣ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਏ ਹੋ, ਕਿਵੇਂ ਦਾ ਲੱਗ ਰਿਹਾ?
ਜੀ, ਬਹੁਤ ਵਧੀਆ ਲੱਗ ਰਿਹਾ।
ਦੋ ਹਜ਼ਾਰ ਪੱਚੀ ਕੀ ਲੈ ਕੇ ਆਏ ਸਾਰਿਆਂ ਲਈ, ਕੀ ਮੰਗਦੇ ਹੋ?
ਖੁਸ਼ੀਆਂ ਲੈ ਕੇ ਆਏ ਸਾਰਿਆਂ ਲਈ, ਸਰਬੱਤ ਦਾ ਭਲਾ ਹੋਵੇ, ਸਰਬੱਤ ਦੀ ਖੈਰ ਮੰਗਦੇ ਹਾਂ ਜੀ। ਹਾਂਜੀ।
ਸੋ ਦੇਖ ਸਕਦੇ ਹੋ ਹਰ ਪਾਸੇ ਸੰਗਤਾਂ ਜਿਹੜੀਆਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਹਾਂਜੀ, ਵਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਅਸੀਂ ਮਜੀਠੇ ਤੋਂ ਆਏ ਜੀ।
ਕਿੱਥੋਂ ਆਏ ਹੋ ਮੈਮ? ਤੇ ਕੀ ਕਹਿਣਾ ਚਾਹੋਗੇ, ਨਵਾਂ ਸਾਲ ਹੈ?
ਹਾਂਜੀ, ਨਵਾਂ ਸਾਲ ਬਹੁਤ ਬਹੁਤ ਮੁਬਾਰਕੀ, ਬਾਬੇ ਦੀਪ ਸਿੰਘ ਦੇ ਆਏ ਆ, ਹਰ ਖੁਸ਼ੀ ਤੁਹਾਨੂੰ ਵੀ ਵਧਾਈ ਹੋਵੇ ਜੀ, ਬਹੁਤ ਬਹੁਤ।
ਸੋ ਹਰ ਪਾਸੇ ਦੇਖ ਸਕਦੇ ਹੋ ਸੰਗਤਾਂ ਦੇ ਚਿਹਰਿਆਂ ਤੇ ਮੁਸਕਾਨ, ਨਵੇਂ ਸਾਲ ਦੀ ਖੁਸ਼ੀ ਤੇ ਇਸ ਦੇ ਨਾਲ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਪ੍ਰਤੀ ਪ੍ਰੇਮ, ਪਿਆਰ, ਸ਼ਰਧਾ, ਭਾਵਨਾ, ਸੇਵਾ ਹਰ ਕੋਈ ਇੱਥੇ ਕਰ ਰਿਹਾ ਹੈ ਤੇ ਆਪਣੇ ਸ਼ੁਰੂਆਤ ਜਿਹੜੀ ਹੈ ਨਵੇਂ ਸਾਲ ਦੀ ਪਹਿਲੇ ਦਿਨ ਦੀ, ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਕਰ ਰਿਹਾ। ਦੇਖ ਸਕਦੇ ਹੋ ਕਿ ਸੇਵਾਦਾਰਾਂ ਵੱਲੋਂ ਵੀ ਇੱਥੇ ਬੜੇ ਹੀ ਪ੍ਰੇਮ ਪਿਆਰ ਤੇ ਸਤਿਕਾਰ ਦੇ ਨਾਲ ਸੇਵਾ ਨਿਭਾਈ ਜਾ ਰਹੀ ਹੈ ਤੇ ਜਲ ਦੀ ਸੇਵਾ ਕੀਤੀ ਜਾ ਰਹੀ ਹੈ। ਬੇਸ਼ੱਕ ਬਹੁਤ ਠੰਡ ਹੈ, ਠੰਡ ਵੀ ਵੱਧ ਗਈ ਹੈ, ਲੇਕਿਨ ਸੰਗਤ ਦੀ ਜਿਹੜੀ ਆਸਥਾ ਦੇ ਸਾਹਮਣੇ ਠੰਡ ਵੀ ਫਿੱਕੀ ਪੈਂਦੀ ਹੋਈ ਨਜ਼ਰ ਆ ਰਹੀ ਹੈ ਤੇ ਹਰ ਪਾਸੇ ਜਿਹੜਾ ਹੈ ਸੰਗਤਾਂ ਦੀ ਵੱਲੋਂ ਇੱਥੇ ਸੇਵਾ ਨਿਭਾਈ ਜਾ ਰਹੀ ਹੈ। ਬਾਬਾ ਜੀ ਨਾਲ ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ।
ਅੱਜ ਨਵਾਂ ਸਾਲ ਹੈ, ਕੀ ਕਹਿਣਾ ਚਾਹੋਗੇ? ਦੂਰੋਂ ਦੂਰੋਂ ਸੰਗਤਾਂ ਇੱਥੇ ਹਾਜ਼ਰੀ ਭਰਨ ਪਹੁੰਚ।
ਮੈਂ ਕਹਿਣਾ ਵੀ ਮਹਾਰਾਜ ਸਭ ਦੀਆਂ ਝੋਲੀਆਂ ਭਰੇ, ਸਭ ਨੂੰ ਖੁਸ਼ੀਆਂ ਬਖਸ਼ੇ, ਬਸ ਨਵਾਂ ਸਾਲ ਸਾਰਿਆਂ ਦੀ ਚੜ੍ਹਦੀ ਕਲਾ 'ਚ ਹੋਵੇ।
ਸੋ ਸਰਬੱਤ ਦੇ ਚੜ੍ਹਦੀ ਕਲਾ ਦੀ ਅਰਦਾਸ, ਸਰਬੱਤ ਦੇ ਭਲੇ ਦੀ ਅਰਦਾਸ। ਦੇਖ ਸਕਦੇ ਹੋ ਬੀਬੀਆਂ ਵੀ, ਭੈਣਾਂ ਇੱਥੇ ਵੱਧ ਚੜ੍ਹ ਕੇ ਸੇਵਾ ਵਿੱਚ ਹਿੱਸਾ ਲੈ ਰਹੀਆਂ ਨੇ ਤੇ ਸੇਵਾ ਕਰ ਰਹੀਆਂ ਨੇ। ਗੱਲਬਾਤ ਕਰਾਂਗੇ ਬੀਬੀਆਂ ਦੇ ਨਾਲ ਵੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਮ, ਕੀ ਕਹਿਣਾ ਚਾਹੋਗੇ, ਅੱਜ ਨਵਾਂ ਸਾਲ ਹੈ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੰਗਤਾਂ ਹਾਜ਼ਰੀ ਭਰ ਰਹੀਆਂ ਨੇ?
ਪਰਮਾਤਮਾ ਸਭ ਨੂੰ ਖੁਸ਼ੀਆਂ ਖੇੜੇ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ, ਸਭ ਦੇ ਘਰ ਚ ਚੁੱਲ੍ਹੇ ਬਲਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਰਿਆਂ ਲਈ ਅਸੀਂ ਵੀ ਇਹੀ ਕਾਮਨਾ ਕਰਦੇ ਹਾਂ ਕਿ ਇਹ ਸਾਲ ਹਰ ਕਿਸੇ ਲਈ ਖੁਸ਼ੀਆਂ ਭਰਿਆ ਰਵੇ, ਹਰ ਕਿਸੇ ਲਈ ਸਰਬੱਤ ਦਾ ਭਲਾ ਹੋਵੇ, ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ ਤੇ ਜੋ ਵੀ ਅ, ਕਿਸੇ ਦੀਆਂ ਜੋ ਜੋ ਵੀ ਮਨੋਕਾਮਨਾਵਾਂ ਨੇ, ਉਹ ਇਸ ਦਰ ਤੇ ਆ ਕੇ ਪੂਰੀਆਂ ਹੋਣ ਤੇ ਇਹ ਸਾਲ ਜਿਹੜਾ ਹੈ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ। ਸੰਗਤਾਂ ਦੀਆਂ ਦਰਸ਼ਨ ਕਰਵਾਏ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ, ਜਿੱਥੇ ਦੂਰੋਂ ਦੂਰੋਂ ਸੰਗਤਾਂ ਅੱਜ ਨਵੇਂ ਸਾਲ ਦੀ ਸ਼ੁਰੂਆਤ ਕਰਨ ਸਭ ਤੋਂ ਪਹਿਲਾਂ ਗੁਰੂ ਘਰ ਨਤਮਸਤਕ ਹੋਈਆਂ ਨੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।